ਵੀ ਆਹ ਮੇਰੇ ਘਰੇ ਲਾਏ ਆ ਬੂਟੇ ਸਾਰੇ, ਜਿੰਨੇ ਵੀ ਆ ਲੱਗੇ ਆ, ਤੁਹਾਨੂੰ ਕੱਲੇ ਕੱਲੇ ਬੂਟੇ ਬਾਰੇ ਦੱਸਦੇ ਆ। ਆਹ ਬੂਟਾ ਹੈਗਾ ਮਸੰਮੀਆਂ ਦਾ, ਜਿਹੜਾ ਆਹ ਬੂਟਾ ਵਾ ਬਹੁਤ ਵਧੀਆ ਲੱਗਿਆ ਵਾ, ਬਹੁਤ ਫਲ ਲੱਗਿਆ, ਸਾਰਾ ਇਹਨੂੰ ਭਰਿਆ ਪਿਆ ਫਲ ਮਸੰਮੀਆਂ ਦਾ। ਇਹੋ ਜਿਹੇ ਬੂਟੇ ਲਾਇਆ ਕਰੋ ਮੇਰੇ ਵੀਰ ਘਰੇ। ਆਪਾਂ ਜਿਹੜੇ ਦਰਖਤ ਲਾਉਂਦੇ, ਸ਼ੋਅ ਵਾਲੇ ਵੀ ਲਾਉਂਦੇ ਆ, ਇਹ ਵੀ ਲਾਉਣੇ ਨੇ ਤਾਂ ਆਪਾਂ ਫਲ ਖਾਈਏ ਤੇ ਨਾਲੇ ਆਪਣੇ ਬੂਟੇ ਸੋਹਣੇ ਲੱਗਣਗੇ। ਇਹ ਜਦੋਂ ਪੀਲੇ ਪੀਲੇ ਇਹਨਾਂ ਨੂੰ ਲੱਗਦੇ ਆ ਨਾ, ਕਿੰਨੇ ਸੋਹਣੇ ਲੱਗਦੇ ਆ ਇਹ ਬੂਟੇ। ਇਹ ਆ ਮਸੰਮੀਆਂ ਦਾ ਬੂਟਾ। ਆਹ ਬੂਟਾ ਜਿਹੜਾ ਹੈਗਾ ਵਾ, ਇਹ ਹੈਗਾ ਸਿਉਆਂ ਦਾ।
ਪਿਛਲੇ ਸਾਲ ਲੱਗੀ ਆ।
ਹਾਂ, ਪਿਛਲੇ ਸਾਲ ਇਹਨੂੰ ਸਿਓ ਬਹੁਤ ਲੱਗੇ ਸੀ, ਛੋਟੇ ਛੋਟੇ ਲੱਗੇ, ਐਡੇ ਐਡੇ ਕੁ। ਐਤਕੀ ਦੇਖੋ ਕਿੱਡੇ ਕਿੱਡੇ ਕੁ ਲੱਗਦੇ ਆ। ਇਹ ਆ ਸਿਉਆਂ ਦਾ ਬੂਟਾ। ਆਪਣੇ ਪੰਜਾਬ 'ਚ ਬਹੁਤ ਵਧੀਆ ਸਿਓ ਵੀ ਹੁੰਦੇ ਆ, ਮਸੰਮੀਆਂ ਵੀ ਹੁੰਦੀਆਂ। ਤੁਹਾਨੂੰ ਸਾਰੇ ਬੂਟੇ ਦੱਸਦੇ ਆ, ਘੱਟੋ ਘੱਟ ਮੇਰੇ ਘਰੇ 20 ਬੂਟੇ ਲੱਗੇ ਆ ਸਾਰੇ ਤਰ੍ਹਾਂ ਦੇ। ਇਹ ਆ ਸਿਉਆਂ ਦਾ ਬੂਟਾ। ਆਹ ਦੇਖੋ, ਸਾਰੀ ਪੋਟ ਹੋ ਰਹੀ ਆ ਵਧੀਆ, ਦੁਬਾਰਾ ਦੇ ਨਵਾਂ। ਇੱਥੋਂ ਕੱਟਤਾ ਸੀਗਾ ਸਿਰ ਤੋਂ ਇਹ, ਫਿਰ ਬਾਹਲਾ ਨੂੰ ਤਾਹਾਂ ਨੂੰ ਵਧੇ ਵੀ, ਥੱਲੇ ਨੂੰ ਪਾਸੇ ਨੂੰ ਵੀ ਵਧੇ ਇਹ, ਇਸ ਕਰਕੇ। ਤੇ ਇਹ ਆ ਸਿਉਆਂ ਦਾ। ਆਹ ਜੋ ਅਮਰੂਦ ਆ, ਘੱਟੋ ਘੱਟ ਇੱਕ ਪਾਈਆ ਪੱਕੇ ਦਾ ਅਮਰੂਦ ਲੱਗਦਾ ਇਹਨੂੰ। ਜਿਹੜੇ ਆ ਅਮਰੂਦ ਆ, ਇਹ ਬੂਟਾ ਲਿਆ ਕੇ ਲਾਇਆ ਸੀ, 800 ਰੁਪਈਏ ਦਾ ਬੂਟਾ ਲਿਆ ਸੀ ਜਦੋਂ ਲਾਇਆ ਇਹ।
ਇੱਕ ਸਾਲ ਦਾ ਬੂਟਾ।
ਤੇ ਇਹਨੂੰ ਹਲੇ ਇੱਕ ਸਾਲ ਦਾ ਹੋਇਆ ਨਹੀਂ, ਅੱਜ ਇਸ ਰੁੱਤ ਹੀ ਲਾਇਆ ਸੀ ਇਹ। ਇੱਕ ਸਾਲ ਦਾ ਬੂਟਾ ਇਹ ਜਿਹੜਾ ਆਹ ਖੜਾ ਵਾ। ਥੱਲਿਓਂ ਕਦੇ ਵੀ ਨਾ ਕੱਟੇ, ਜਦੋਂ ਇਹਦਾ ਕੱਟਣਾ ਕਹਿੰਦੇ ਵੀ ਇਹਦੇ ਉੱਤੋਂ ਸਿਰ ਕੱਟ ਦੇਵੇ, ਜਿਹੜਾ ਇਹ ਤਾਂਹ ਨੂੰ ਬਾਹਲਾ ਨਾ ਵਧੇ, ਕਿਉਂਕਿ ਉੱਤੇ ਜਾਨਵਰ ਬਹਿ ਕੇ ਟੁੱਕ ਦਿੰਦਾ। ਥੱਲੇ ਨਾ ਤਾਂ ਜਾਨਵਰ ਨਹੀਂ ਟੁੱਕਦਾ ਤੇ ਨਾਲੇ ਥੱਲੇ ਫਲ ਬਹੁਤ ਲੱਗਦਾ ਵਾ। ਤੇ ਇਹ ਆ ਆਪਣੇ ਅਮਰੂਦਾਂ ਦਾ, ਵਿੱਚੋਂ ਪੀਲੇ ਪੀਲੇ ਅਮਰੂਦ ਆ ਤੇ ਬਹੁਤ ਵਧੀਆ। ਕਿੱਧਰ ਨੂੰ ਲਈ ਫਿਰਦੀ ਇਹਨੂੰ?
ਆਹ ਬੂਟਾ ਦਿਖਾਉਣੀ ਆ।
ਹਾਂ, ਤੇ ਇਹ ਦੂਜਾ ਉਹਦਾ ਕਹਿਣ ਦਾ ਭਾਵ ਵੀ ਅਮਰੂਦਾਂ ਦਾ ਜਿਹੜੇ ਥੱਲੇ ਪੀਲੇ ਪੀਲੇ ਵਿੱਚੋਂ ਨਿਕਲਦੇ ਆ ਲਾਲ ਜਿਹੇ, ਬਹੁਤ ਵਧੀਆ। ਇੱਕ ਪਾਈਆ ਪੱਕੇ ਦਾ ਅਮਰੂਦ ਆ, ਏਡੇ ਏਡੇ ਅਮਰੂਦ ਸੀ।
ਅਸੀਂ ਖਾ ਵੀ ਲਏ।
ਹਾਂ, ਅਸੀਂ ਇਹ ਖਾਧੇ ਆ ਆਪ, ਆਪ ਖਾਧੇ ਆ ਸਾਰੇ, ਸਿਓ ਵੀ ਆਪ ਖਾਧੇ ਆ, ਮਸੰਮੀਆਂ ਵੀ ਆਪ ਖਾਧੀਆਂ। ਆਹ ਆ ਗਈ ਅੰਜੀਰ। ਦੱਸਦੇ ਵੀ ਅੰਜੀਰ 1500 ਰੁਪਈਏ ਕਿ 1200 ਰੁਪਈਏ ਨੂੰ ਕਿੱਲੋ ਮਿਲਦੀ ਆ। ਜਿਹੜੀ ਆ ਅੰਜੀਰ ਆ, ਬਹੁਤ ਲੱਗੀਆਂ ਸੀ ਪਰ ਇਹਨੂੰ, ਇੰਨੀਆਂ ਅੰਜੀਰਾਂ ਲੱਗੀਆਂ, ਯਾਨੀ ਲੋਹੜਾ ਲਿਆ ਤਾਂ ਤੋੜ ਕੇ ਅਸੀਂ ਫਰਿੱਜ ਦੇ ਵਿੱਚ ਵੀ ਰੱਖ ਲਈਆਂ ਸੀ ਤੇ ਖਾਂਦੇ ਵੀ ਰਹੇ ਹਾਂ, ਆਪ ਤੋੜ ਲੈਣੀ, ਖਾ ਲੈਣੀ। ਇਹ ਅੰਜੀਰ ਘੱਟੋ ਘੱਟ ਇਹ ਹੋਊਗਾ 2-3 ਸਾਲ ਦਾ ਬੂਟਾ।
ਇਹ ਤਿੰਨ ਅਗਾਂਹ ਸਾਉਣ ਚ ਤਿੰਨ ਦਾ ਹੋਣਾ, ਜੁਲਾਈ ਚ ਤਿੰਨ।
ਵਿੱਚ ਇਹਨੇ 3 ਸਾਲ ਦਾ ਹੋਣਾ, ਕਿਉਂਕਿ ਅਸੀਂ ਇਹ ਕੱਟਤਾ ਸੀ। ਇਹ ਵੀ ਉੱਤੋਂ ਕੱਟਦੇ, ਨਹੀਂ ਤੇ ਇਹਨੇ ਬਹੁਤ ਵੱਡਾ ਦਰਖਤ ਬਣਨਾ ਸੀਗਾ।
2 ਸਾਲ ਹੋ ਗਏ ਖਾਂਦਿਆਂ ਨੂੰ।
ਕੱਟਦੇ ਤਾਂ। ਇਹ ਆ ਆਪਣੇ ਅੰਜੀਰ।
2 ਸਾਲ ਹੋ ਗਏ ਖਾਂਦਿਆਂ ਨੂੰ।
ਹਾਂ, 2 ਸਾਲ ਤੇ ਸਵਾ ਕੁ 2 ਸਾਲਾਂ ਦਾ ਬੂਟਾ ਇਹ।
ਨਾ, ਖਾਂਦਿਆਂ ਨੂੰ ਵੀ 2 ਸਾਲ ਹੋ ਗਏ।
ਹਾਂ। ਇਹ ਤਾਂ ਛੋਟੇ ਛੋਟੇ ਨੂੰ ਲੱਗਣ ਲੱਗ ਜਾਂਦੇ ਆ। ਆਹ ਆ ਗਿਆ ਅੰਬ, ਇਹ ਹਲੇ ਪਰ ਇਹ ਰੁੱਤ ਮੈਂ ਲਾਇਆ ਨਹੀਂ ਸੀ, ਹੈ ਨਾ?
ਅੱਸੂ ਚ ਲਵਾਇਆ ਤਾਂ, ਸਤੰਬਰ ਚ।
ਹਾਂ, ਸਤੰਬਰ 'ਚ ਲਵਾਇਆ ਸੀਗਾ। ਇਹ ਹਜੇ ਸਾਲ ਦਾ ਨਹੀਂ ਹੋਇਆ ਬੂਟਾ। ਦੇਖੋ ਇਹਨੂੰ ਵੀ ਕਿੰਨਾ ਫਲ ਲੱਗਿਆ ਵਾ। ਆਹ ਬੂਟੇ ਨੂੰ, ਆਂਦੇ ਆਹ ਬੂਟਾ ਸਾਰੇ ਨੂੰ ਫਲ ਲੱਗਿਆ ਵਾ, ਇਹਨੂੰ ਉਨੇ ਹੀ ਅੰਬ ਲੱਗਣੇ ਜਿੰਨਾ ਆਹ ਬੂਰ ਆਇਆ ਵਾ। ਤੇ ਇਹ ਵੀ 1 ਸਾਲ ਦਾ, ਹਲੇ ਪੂਰਾ ਹੋਇਆ ਨਹੀਂ ਬੂਟਾ। ਆਹ ਅੰਜੀਰ ਦੇ ਨਾਲ ਲੱਗਿਆ ਵਾ ਇਹ। ਚਾਰ ਪੰਜ ਬੂਟੇ ਹੋ ਗਏ। ਆਜੋ ਹੁਣ ਤੁਹਾਨੂੰ ਅੰਗੂਰਾਂ ਕੋਲੇ ਲੈ ਕੇ ਚੱਲਦਾ। ਸਾਰੇ ਬੂਟੇ ਘਰੇ ਪੂਰੇ ਸਾਂਭੇ ਵੇ ਆ, ਐਂ ਨਹੀਂ ਹੈ ਵੀ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ, ਬਿਨਾਂ ਗੱਲਾਂ ਤੋਂ ਕੀ ਸਾਂਭੀ ਤੋਂ ਗੱਲਾਂ ਕਰੀ ਜਾਂਦੇ ਆ। ਆਹ ਦੇ ਆਹ ਹੈਗੇ ਅੰਗੂਰ, ਅੰਗੂਰਾਂ ਦੀ ਵੇਲ ਆ। ਇਹਦੇ ਵਿੱਚ ਨਾ ਤਾਂ ਹੈਗਾ ਬੀ, ਬਹੁਤ ਵਧੀਆ ਅੰਗੂਰ ਆ ਇਹ। ਆਹ ਦੇਖੋ, ਆਹ ਦੇ ਕਿੰਨੇ ਲੱਗੇ ਗੁੱਛੇ ਉਹਦੇ। ਦਿਖਾ ਗੁੱਛਾ ਦੇ ਨੇੜੇ ਕਰਕੇ। ਉਹਦੇ ਗੁੱਛਾ ਲੱਗਿਆ ਤੇ ਇੱਧਰ ਤਾਹਾਂ ਕਿੰਨੇ ਲੱਗੇ ਆ ਉਹਦੇ, ਇੱਧਰ ਆਹ ਦੇ ਲੱਗੇ ਸਾਰੇ। ਇਹ ਆ ਅੰਗੂਰਾਂ ਦੀ ਵੇਲ। ਆਹ ਹੁਣ ਸਾਡੀ ਕੋਠੇ ਤੇ ਚੜ੍ਹੀ ਆ। ਜਦੋਂ ਅੰਗੂਰ ਵੱਡੇ, ਭੂਰਾ ਕੁ ਵੱਡੇ ਹੋ ਗਏ, ਫੇਰ ਸਾਨੂੰ ਤਾਰ ਪਾ ਕੇ ਤਾਹਾਂ ਬੰਨ੍ਹਣਾ ਪੈਂਦਾ ਇਹ ਬੂਟਾ, ਕਿਉਂਕਿ ਇਹਦਾ ਵਜਨ ਬਹੁਤ ਬਣ ਜਾਂਦਾ। ਇਹ 'ਤੇ ਘੱਟੋ ਘੱਟ 40-45 ਕਿੱਲੋ ਲੱਗ ਜਾਂਦੇ ਆ ਅੰਗੂਰ ਆ ਜਿਹੜੇ। ਇਹ ਅੰਗੂਰਾਂ ਦੀ ਵੇਲ, ਇਹ ਵੀ ਬਹੁਤ ਸਾਂਭੀ ਵੀ ਆ ਸਾਡੀ, ਪੂਰੀ ਰੱਸੀਆਂ ਨਾਲ ਬੰਨ੍ਹ ਕੇ ਰੱਖਦੇ ਆ। ਸਿਆਲ 'ਚ ਇਹਨੂੰ ਛਾਂਗ ਦੇਵੇ ਮਾੜੀ ਮਾੜੀ ਤੇ ਨਵੀਂ ਫੋਟ ਕਰੇ, ਨਵੀਂ ਫੋਟ ਨੂੰ ਫਿਰ ਅੰਗੂਰ ਲੱਗਦੇ ਆ।
ਜਾਨਵਰ ਬਹੁਤ ਆਉਂਦੇ ਆ।
ਹਾਂ, ਜਾਨਵਰ ਇਹ ਤੇ ਚਿੜੀਆਂ, ਕਾਟੋ। ਵੈਸੇ ਇਹਨੂੰ ਖਾਂਦੇ ਘੱਟ ਆ ਅੰਗੂਰਾਂ ਨੂੰ, ਊਂ ਇਹਦੇ ਉੱਤੇ ਖੇਡਦੇ ਬਹੁਤ ਆ, ਭੱਜਦੇ ਆ, ਉੱਡਦੇ ਆ, ਸੋਹਣੇ ਬਹੁਤ ਲੱਗਦੇ ਆ ਜਾਨਵਰ ਬੈਠੇ ਇਹਨਾਂ ਤੇ। ਹਾਂ, ਨਾ ਤਾਂ ਜਾਨਵਰ ਖੇਡਦੇ ਆ, ਘਰੇ ਰੌਣਕ ਲੱਗਦੀ ਆ, ਨਾ ਬੂਟੇ ਲੱਗੇ ਆ। ਦਿਖਾਈਏ ਤੇ ਆਹ ਆ ਗਿਆ ਬਦਾਮਾਂ ਦਾ ਬੂਟਾ।
ਨਾ, ਇਹ ਬੱਗੂ ਗੋਸ਼ਾ।
ਬੱਗੂ ਗੋਸ਼ਾ ਜਿਹਾ, ਹਾਂ, ਦੇ ਲੱਗਿਆ। ਇਹ ਮੈਨੂੰ ਮਤਲਬ 4-5 ਮਹੀਨਿਆਂ ਦਾ ਬੂਟਾ ਇਹ। ਉਦੋਂ ਲਵਾਇਆ ਸੀਗਾ ਤੇ ਅੱਜ ਹੁਣ ਫੋਟ ਇਹ ਵੀ ਕੱਢੀ ਆਉਂਦਾ ਵਾ ਨਾਲ ਆ ਗਿਆ ਸਾਰੇ। ਊਂ ਤਾਂ ਸਾਡੇ ਇੱਧਰ ਆ ਗਿਆ ਨਿੰਬੂਆਂ ਦਾ ਬੂਟਾ।
ਨਾ, ਐਪਲ।
ਆਹ ਕਿਹੜਾ ਆ ਗਿਆ? ਐਪਲ। ਇਹ ਵੀ ਸਿਓ ਹੀ ਆ, ਹੈ ਨਾ? ਇਹ ਵੱਡੇ ਸਿਓ ਆ, ਆਹ ਛੋਟਾ ਬੂਟਾ ਇਹਦੇ। ਆਹ ਲੱਗਿਆ। ਆਹ ਸਾ ਸਕਦਾ ਹਾਂ, ਇਹ ਵੀ ਸਿਓਆਂ ਦਾ ਬੂਟਾ ਵਾ। ਥੱਲੇ ਟਮਾਟੇ ਵੀ ਦਿਖਾ ਦੇ, ਨਾਲ ਟਮਾਟੇ ਵੀ ਲੱਗੇ ਹੋਏ ਆ। ਉਹ ਵੀ ਬੂਟੇ ਲਾ ਦਈਦੇ ਆ ਕਈ ਵਾਰ ਨਾਲ। ਹਾਂ, ਆਹ ਦੇ ਟਮਾਟੇ ਕਿੱਡੇ ਕਿੱਡੇ ਲੱਗੇ ਹੋਏ ਆ ਦੇ। ਤੇ ਆਹ ਦਿਖਾਈਏ ਤੁਹਾਨੂੰ, ਆਹ ਦੇ ਆਹ ਨਿੰਬੂ ਆ। ਆਹ ਦੇ ਕਿੱਡੇ ਕਿੱਡੇ ਲੱਗੇ ਆ ਨਿੰਬੂ, ਨਾਲ ਦਿਖਾ ਦੇ ਲੱਗੇ ਹੋਏ ਆ। ਆਹ ਦੇ ਕਿੰਨਾ ਫਲ ਲੱਗਿਆ, ਸਾਰਾ ਇਹ ਲੱਗਣਾ ਹੀ ਆ ਹੁਣ ਇਹਨਾਂ ਨੂੰ।
ਆਹ ਵਿੱਚ ਲੱਗੇ ਵੇ ਵੀ, ਵਿੱਚ ਫੁੱਲ ਆਏ ਪਏ ਆ। ਬਾਰਾਮਾਸੀਆ ਇਹ, ਵਿੱਚੇ ਫੁੱਲ ਆਈ ਜਾਂਦੇ ਆ।
ਬਾਰਾਮਾਸੀਆ। ਤੇ ਉਹ ਪਰੇ ਆ ਕੇ ਕਿੰਨੂ। ਚੱਲ। ਆਹ ਆ ਕੇ ਕਿੰਨੂ ਦੇ, ਕਿੰਨੂ ਕਿੰਨੇ ਲੱਗੇ ਆ ਦੇ। ਆਹ ਸਾਰੇ ਆ ਕਿੰਨੂ ਲੱਗੇ ਹੋਏ ਆ। ਇਹ ਵੀ ਬੂਟੇ ਸਾਡੇ ਸਾਂਭੇ ਆ। ਇੱਕ ਕਿੰਨੂਆਂ ਦਾ ਮੈਂ ਨਾ।
ਦੋਨੇ ਕਿੰਨੂਆਂ ਦੇ ਆ।
ਹਾਂ, ਦੋਨੇ ਕਿੰਨੂਆਂ ਦੇ ਆ, ਇੱਕੋ ਹੀ ਪੱਤੇ ਆ। ਬੂਟੇ ਦੋ ਆ, ਉਹ ਜਿਹੜੀ ਚੀਜ਼ ਵੈਰਾਈਟੀ ਇੱਕ ਹੀ ਆ। ਹਾਂ, ਆਹ ਵੀ ਕਿੰਨੂ ਲੱਗਿਆ ਆ।
ਉਹ ਥੱਲੇ ਕਿੰਨੇ ਕਿੰਨੇ ਪਏ ਆ।
ਖਿੱਚ ਫੋਟੋ ਦੀ ਇੱਥੋਂ, ਐ ਹੋ ਸਾਹਮਣੇ। ਹਾਂ, ਦੋਨੋਂ ਐ ਸਾਂਭਦੇ ਆ ਅਸੀਂ ਦੋਨੇ ਜੀ। ਪਾਣੀ ਧੇਲਾ ਇਹ ਪਾਉਂਦੀ ਆ, ਲਿਆ ਕੇ ਲਾਉਣਾ ਮੈਂ ਆ। ਹਾਂ, ਦੋਨਾਂ ਦੀ ਸੰਭਾਲ ਆ ਸਾਡੀ। ਚੱਲ ਮੈਂ ਬੱਚਿਆਂ ਵਾਂਗੂ ਪਾਲਦੇ ਆ ਇਹਨਾਂ ਨੂੰ, ਜੀਅ ਲੱਗਿਆ ਰਹਿੰਦਾ ਨਾਲੇ, ਨਾਲੇ ਇਹਨਾਂ ਨੂੰ ਸਾਂਭੀ ਜਾਂਦੇ ਆ। ਆਹ ਤੁਹਾਨੂੰ ਹੁਣ ਦਿਖਾਉਂਦੇ ਆ।
ਆਹ ਬੂਟਾ ਵੀ ਪੂਰਾ ਵਧੀਆ ਵਾ। ਐਤਕੀਂ ਇਹਨੂੰ ਵੀ ਲੱਗੇ ਸੀ ਦੋ ਤਿੰਨ ਕੁ। ਆਹਾ, ਇਹ ਕਾਹਦਾ ਬੂਟਾ?
ਚੀਕੂ,
ਚੀਕੂ, ਚੀਕੂ ਸੱਚ, ਚੀਕੂਆਂ ਦਾ। ਹਾਂ, ਇਹ ਚੀਕੂਆਂ ਦਾ ਬੂਟਾ ਆਹ। ਹਾਂ ਵੀ ਪਾਲਿਆ ਜਿੱਦੇ ਲੱਗਣ ਲੱਗ ਗਏ, ਹੁਣ ਇਹਨੂੰ ਸਾਂਭਿਆ ਵਾ ਵੀ ਰੇਹ ਰੂ ਪਾਇਆ ਵਾ ਥੱਲੇ। ਤੇ ਐਤਕੀਂ ਯਾਰ ਇਹ ਵਧੂਗਾ, ਐਡਾ ਸਾਰਾ ਵੱਧ ਜਾਣੇ ਨੇ ਗਾਂਹ। ਤੇ ਗਾਂਹ ਨੂੰ ਹੋ ਸਕਦਾ ਪਰ ਨੂੰ ਇਹਨੂੰ ਫਲ ਲੱਗੇ। ਆਹ ਆ ਗਿਆ ਅਨਾਰਾਂ ਦਾ ਬੂਟਾ। ਆਹ ਦੇ ਅਨਾਰ ਹੈ, ਆਹ ਬੂਟਾ ਅਨਾਰਾਂ ਦਾ। ਨਿੱਕਾ ਜਿਹਾ ਲਾਇਆ ਸੀ, ਛੋਟਾ ਜਿਹਾ, ਉਹ ਤੇ ਹੁਣ ਮੇਰਾ ਸਾਲ ਹੋ ਚੱਲੇ ਤੇ ਹੁਣ ਪੂਰਾ ਐਤਕੀਂ ਪੂਰਾ ਵਧ ਗਿਆ ਫੁੱਲ। ਬਹੁਤ ਸੋਹਣਾ ਬੂਟਾ ਹੈ, ਇਹਨੂੰ ਵੀ ਅਨਾਰ ਲੱਗਣਗੇ। ਇਹ ਸੀ ਅਨਾਰਾਂ ਦਾ। ਹੁਣ ਇੱਧਰ ਆ ਜਾਓ ਨਿੰਬੂਆਂ ਦਾ। ਆਹ ਜਿਹੜੇ ਆਪਣੇ ਕਾਗਜ਼ੀ ਨਿੰਬੂ ਨਹੀਂ ਹੁੰਦੇ, ਛੋਟੇ ਨਿੰਬੂ ਜਿਹੜੇ ਆਪਾਂ ਪਾਣੀ ਪੀਂਦੇ ਆ, ਇਹ ਉਹ ਨਿੰਬੂ ਆ ਆਹ। ਇਹਨਾਂ ਨੂੰ ਇਹ ਵੀ ਸਾਲ ਕੁ ਦਾ ਬੂਟਾ ਤੇ ਨਿੰਬੂ ਲੱਗਣਗੇ ਐਤਕੀਂ ਸ਼ਾਇਦ ਇਹਨੂੰ ਵੀ ਗਾਂਹ।
ਇਹ ਸਿਆਲ ਚ ਲੱਗਦੇ ਆ ਇਹਨੂੰ।
ਹਾਂ, ਇਹਨੂੰ ਸਿਆਲ ਚ ਲੱਗਦੇ ਆ, ਹਾਂ। ਇਹ ਆ ਸਾਡੇ ਬੂਟੇ 1, 2, 3, 4, 5, 6, 7, 8, 9, 10, 11, 12, 13, 14 ਬੂਟੇ ਲੱਗੇ ਆ ਘਰੇ। ਤੇ 14 ਬੂਟੇ ਨੂੰ ਜਵਾਕਾਂ ਵਾਂਗੂ ਸਾਂਭਦੇ ਆ। ਆਥਣ ਸਵੇਰੇ ਇਹਨਾਂ ਤੇ ਦੇਖੀਦਾ, ਇਹਨਾਂ ਨੂੰ ਵੀ ਕੋਈ ਦਵਾਈ ਦੀ ਲੋੜ ਜਾਂ ਇਹਨਾਂ ਨੂੰ ਕਾਸੇ ਚੀਜ਼ ਦੀ ਲੋੜ ਹੈ, ਦੇਖਦੇ ਆ। ਸਾਧ ਸੰਗਤ ਜੀ, ਆਪਦੇ ਘਰੇ ਲਾਇਆ ਕਰੋ, ਨਾ ਤਾਂ ਬੰਦਾ ਫਲ ਖਾਂਦਾ, ਨਾਲੇ ਲੱਗਦੇ ਸੋਹਣੇ ਆ ਘਰੇ ਲੱਗੇ ਵੇ।
ਅਸੀਂ ਗੋਭੀ ਬਹੁਤ ਖਾਧੀ ਆ ਥੱਲਿਓਂ।
ਇਹਦੇ ਨਾਲ ਹੀ ਦਰਖਤਾਂ ਦੇ ਨੇ ਥੱਲੇ ਪਾਸੇ ਅਸੀਂ ਨਾ ਦੇਖ ਕੇ ਥਾਂ ਗੋਭੀ, ਧਨੀਆ, ਸਾਗ।
ਧਨੀਆ, ਪਾਲਕ, ਮੇਥੀ,
ਪਾਲਕ ਜੇ ਘਰ ਜੋਗਾ ਲਾ ਦਈਦਾ ਤੇ ਉਹ ਵੀ ਵਧੀਆ ਹੁੰਦਾ। ਹੁਣ ਇੱਕ ਫਲੀਆਂ ਦੇ ਬੀਜ ਇਹ ਲਿਆਂਦੇ ਆ ਅਸੀਂ, ਉਹ ਲਾਵਾਂਗੇ ਹੁਣ ਦੂਜਾ ਇਹਨਾਂ 'ਚ, ਕੀ ਉਹਦਾ ਨਾਂ, ਗਮਲਿਆਂ ਦੇ ਵਿੱਚ ਉਹ ਬੂਟੇ ਲੱਗਦੇ ਆ ਗਮਲਿਆਂ 'ਚ, ਉਹ ਲਾਵਾਂਗੇ ਦੋ ਗਮਲਿਆਂ ਦੇ ਵਿੱਚ।